ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਲਾਈਵ ਜਿਹੜੇ ਨੇ ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਕਿ ਉਹਨਾਂ ਨੂੰ ਜਿਹੜੇ ਤਿਆਰ
ਗੱਲਾਂ ਕੀਤੀਆਂ, ਕੱਲ ਦੇ ਪ੍ਰੋਗਰਾਮ ਲਏ ਆ ਮੇਰੇ ਤੋਂ, ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਪਤਾ ਹੀ ਨਹੀਂ ਜੀ।
ਨਹੀਂ, ਸਿਰ ਦੇ ਵਿੱਚ ਗੋਲੀ ਲੱਗੀ ਹੈ ਜਾਂ ਉੱਦਾਂ ਕੋਈ?
ਸਰ, ਕੁਝ ਵੀ ਨਹੀਂ ਪਤਾ ਜੀ। ਮੈਂ ਤਾਂ ਇੱਥੇ ਆਇਆ, ਮੈਨੂੰ ਪਤਾ ਲੱਗਿਆ ਆਹ ਹਾਦਸਾ ਹੋ ਗਿਆ, ਕੁਝ ਵੀ ਨਹੀਂ ਪਤਾ, ਆ ਇਨਸੀਡੈਂਟ ਹੋ ਗਿਆ। ਪਲੀਜ਼, ਇਸ ਵੇਲੇ ਮੇਰੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਪਲੀਜ਼।
ਅੱਛਾ ਬੱਬਲ ਜੀ, ਚਲੋ ਦੁੱਖ ਦੇ ਨਾਲ ਤਾਂ ਚਲੋ ਮੀਡੀਆ, ਮੈਂ ਇੱਕ ਸਵਾਲ ਇਹੀ ਹੈ, ਤੁਹਾਨੂੰ ਇਹ ਖਬਰ ਦਾ ਕਦੋਂ ਪਤਾ ਲੱਗਿਆ ਵੀ ਇਦਾਂ ਹੋਇਆ?
ਮੈਨੂੰ ਪਤਾ ਨਹੀਂ, ਮੈਂ ਤਾਂ ਹੁਣੇ ਆਇਆ ਭਾਜੀ, ਮੈਨੂੰ ਆਪ ਨਹੀਂ ਪਤਾ ਭਾਜੀ, ਪਲੀਜ਼, ਮੈਨੂੰ ਸੱਚੀ ਨਹੀਂ ਪਤਾ। ਆ ਹੁਣੇ ਘੰਟਾ ਕੁ ਹੋਇਆ ਪਤਾ ਲੱਗਿਆ।
ਸੋ ਇਹ ਗੁਰਪ੍ਰੀਤ ਬੱਸੀ ਗੋਗੀ ਦੇ।
ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ DMC ਦੇ ਬਾਹਰ ਦੀਆਂ, ਜਿੱਥੇ ਕਿ ਅੰਗ ਸੰਗ ਜਿਹੜੇ ਰਹਿੰਦੇ ਸੀ ਹਮੇਸ਼ਾ ਮਨੀਸ਼ ਕਪੂਰ ਜਿਹੜੇ ਪੀਏ ਸੀਗੇ, ਕਿਤੇ ਨਾ ਕਿਤੇ ਅੱਜ ਜਿਹੜਾ ਚੋਲਾ ਦੇ ਚੁੱਕੇ ਨੇ MLA Gogi ਨੂੰ। ਸੋ ਹਾਲੇ ਤੱਕ ਕਾਰਨਾਂ ਦਾ ਜੇ ਗੱਲ ਕਰੀਏ।
ਤੇ ਕਾਫੀ ਜ਼ਿਆਦਾ ਇਸ ਵਕਤ ਸ਼ਸ਼ੋਪੰਜੇ ਵਿੱਚ ਸਾਰਾ ਜੋ ਮਾਹੌਲ ਹੈ ਉਹ ਆਸ-ਪਾਸ ਦਾ ਬਣਿਆ ਹੋਇਆ ਹੈ। ਕਈਆਂ ਕੋਲੋਂ ਹਾਲਾਤ ਸਾਂਝੇ ਨਹੀਂ ਕੀਤੇ ਜਾ ਰਹੇ। ਆਖਰ ਕਿਸ ਤਰ੍ਹਾਂ ਦੀ ਘਟਨਾ ਹੈਗੀ ਹੈ, ਲੇਕਿਨ ਅਜੇ ਕੀ ਕਾਰਨ ਸਕਦੇ ਨੇ ਆਪ ਹੀ।
ਹੋਰ ਵੀ ਇੱਥੇ ਜਿਹੜੇ
MLA ਸਾਹਿਬ ਗੋਗੀ ਜੀ।
ਕੀ ਪੁਸ਼ਟੀ ਕਰ ਦਿੱਤੀ ਕਿ ਡੈਥ ਹੋ ਗਈ?
ਨਹੀਂ, ਹਾਂਜੀ ਹਾਂਜੀ ਕਰ।
ਸਰ, ਕੀ ਲੱਗਦਾ ਸਰ, ਇੰਨੇ ਵਧੀਆ ਸੀਗੇ?
ਨਹੀਂ, ਹਲੇ ਤਾਂ ਆਏ ਆ ਜੀ, ਮੈਨੂੰ ਵੀ ਕੋਈ ਜਾਣਕਾਰੀ ਨਹੀਂ ਇਹਦੇ ਬਾਰੇ।
ਕੀ ਦੱਸਿਆ ਨੇ, ਗੋਲੀ ਲੱਗੀ ਜੀ?
ਹਾਂਜੀ ਹਾਂਜੀ, ਹਲੇ ਕੋਈ ਨਹੀਂ, ਹਲੇ ਕੁਛ ਨਹੀਂ ਪਤਾ ਜੀ।
ਗੋਲੀ ਦਾ ਕਾਰਨ ਪਤਾ ਲੱਗਿਆ ਜੀ?
ਘਰ ਘਰੇ ਹੀ ਸੀਗਾ ਉਸ ਵਕਤ?
ਅੰਦਰ MLA ਸਾਹਿਬ ਗਏ, ਦੱਸ ਦੇਣਗੇ। ਕੁਛ ਨਹੀਂ ਪਤਾ ਜੀ, ਮੈਨੂੰ ਕੋਈ ਜਾਣਕਾਰੀ ਨਹੀਂ ਹਲੇ ਕੋਈ।
ਜਿਹੜੇ ਅਸ਼ੋਕ ਨਾਥ ਪੱਪੀ ਪਹੁੰਚੇ ਨੇ। ਸੋ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਅਫਸਰਸ਼ਾਹੀ ਜਿਹੜੀ ਹੈ, ਡੀਸੀ ਸੁਰਿੰਦਰ ਜੋਹਰਵਾਲ ਅਤੇ ਸੀਪੀ ਕੁਲਦੀਪ ਚਹਿਲ ਜਿਹੜੇ ਇੱਥੇ ਪਹੁੰਚੇ ਸੀਗੇ, ਇਹਨਾਂ ਦੇ ਵੱਲੋਂ ਹੁਣ ਜਿਹੜਾ ਪਰਿਵਾਰ ਦੇ ਵਿੱਚ ਜਦੋਂ ਵੀ ਗੱਲ ਜਾਂਦੀ ਹੈ ਤਾਂ ਪਰਿਵਾਰ ਜਿਹੜੇ ਚਾਹਵਾਨ ਪਹਿਲਾਂ ਤਾਂ ਯਕੀਨ ਕਰਦੇ
ਰਾਜਨੀਤਿਕ ਰਿਸ਼ਤੇ ਵੀ ਹੁੰਦੇ ਨੇ, ਸਮਾਜਿਕ ਰਿਸ਼ਤੇ ਵੀ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਵਿਧਾਇਕ ਅਸ਼ੋਕ ਕੁਮਾਰ ਪੱਪੀ ਜਿਹੜੇ ਨੇ।
ਪਰਿਵਾਰ ਜਿਹੜਾ ਕਿਤੇ ਨਾ ਕਿਤੇ ਰੋਂਦਾ ਹੋਇਆ, ਪੁਕਾਰਦਾ ਹੋਇਆ ਉਹਨਾਂ ਨੂੰ ਦੇਖ ਸਕਦੇ ਹੋ ਉਹਨਾਂ ਦਾ ਪਰਿਵਾਰ
ਰੋਕੇ ਭਾਜੀ, ਰੋਕੇ।
ਪਹੁੰਚੇ ਨੇ। ਸੋ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਪੂਰਾ ਲੁਧਿਆਣਾ ਅੱਜ ਸ਼ੋਕ ਦੇ ਵਿੱਚ ਨਜ਼ਰ ਆ ਰਿਹਾ ਹੈ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ DMC ਦੇ ਵਿੱਚ, ਜਿੱਥੇ ਕਿ ਮੰਦਭਾਗੀ ਘਟਨਾ ਜਿਹੜੀ DMC ਦੇ ਬਾਹਰ ਦੀਆਂ, DMC ਦੇ ਅੰਦਰ ਦੀਆਂ, ਜਿੱਥੇ ਕਿ ਵੱਖ-ਵੱਖ ਜਿਹੜੇ MLA ਇੱਥੇ ਪਹੁੰਚੇ
ਸੋ ਇਹਨਾਂ ਦਾ ਇੱਕ ਵੱਡਾ ਰੋਲ ਨਾਲ ਬਾਈ ਦੇ, ਸੋ ਕਾਫੀ ਜ਼ਿਆਦਾ ਭਾਵੁਕ ਤੇ ਬਾਈ ਪੀਏ ਗੁਰਪ੍ਰੀਤ ਬਾਸੀ ਜੀ ਦੇ, ਉਹਨਾਂ ਦੇ ਇੱਕ ਅੰਗ ਸੰਗ। ਸੋ ਦੇਖ ਪਾ ਰਹੇ ਹੋ ਇਸ ਵਕਤ ਕਿ ਕਿਸ ਤਰ੍ਹਾਂ ਇਹ ਜੋ ਭਾਵ ਨੇ ਵੀ ਕੁਝ ਸਮਝ ਹੀ ਨਹੀਂ ਆ ਰਿਹਾ, ਅਸੀਂ ਕੀ ਪੁੱਛੀਏ, ਉਹ ਕੀ ਬੋਲਣ, ਉਹ ਕੀ ਦੱਸਣ, ਕਿਸੇ ਨੂੰ ਕੁਝ।
ਨਹੀਂ, ਦੇਖੋ, ਤੁਸੀਂ ਥੋੜਾ ਜਿਹਾ ਬਰੀਫ ਤਾਂ ਕਰ ਦਿਓ ਮੀਡੀਆ ਨੂੰ, ਹੋਇਆ ਕੀ?
ਨਾਲ ਹੀ ਰਹਿੰਦੇ ਸੀਗੇ।
ਗੋਗੀ ਸਾਹਿਬ
ਬ੍ਰਦਰ, ਹਜੇ ਤਾਂ ਸਾਨੂੰ ਜਸਟ ਪਤਾ ਲੱਗਿਆ ਵੀ DMC ਇਹਨਾਂ ਨੂੰ ਲੈ ਕੇ ਆਏ ਆ, ਤਾਂ ਉਹਨਾਂ ਨੇ ਦੱਸਿਆ ਬਰੋਡ ਡੈਡ ਹੈ, ਤਾਂ ਅਸੀਂ ਇਹਨਾਂ ਦੀ ਬਾਡੀ ਮੋਰਚਰੀ 'ਚ ਰਖਾਈ ਹੈ ਤੇ ਹਜੇ ਅਸੀਂ ਸਾਰੀ ਗੱਲ ਨੂੰ ਗੋ ਥਰੂ ਹੋ ਕੇ ਫਿਰ ਤੁਹਾਨੂੰ ਜੋ ਵੀ ਹੋਊਗਾ ਅਗਲਾ ਫਰਦਰ ਦੱਸਾਂ।
ਜੀ। ਤੇ ਸਰ, ਜੋ ਸ਼ੂਟ ਕੀਤਾ ਘਰੇ ਸੀਗੇ ਉਸ ਵਕਤ?
ਦੇਖੋ, ਹਜੇ ਇਸ ਗੱਲ ਬਾਰੇ ਮੈਂ ਕੋਈ ਗੱਲ ਕਵਾਂ ਅਰਲੀ ਹੈ। ਇੱਕ ਵਾਰੀ ਸਾਰਾ ਮੈਨੂੰ ਗੋ ਥਰੂ ਹੋ ਲੈਣ ਦਿਓ, ਫਿਰ ਤੁਹਾਨੂੰ ਅਗਲੀ ਫਰਦਰ।
ਸਰ, ਕਿੰਨੇ ਵਜੇ ਦਾ ਵਾਕਿਆ ਜੀ ਇਹ?
ਤਕਰੀਬਨ 12 ਕੁ ਵਜੇ ਦਾ ਦੱਸ ਰਹੇ ਆ, ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਕੇ ਦੱਸ।
ਤੇ ਸਰ, ਡੈਥ ਕੁਛ ਹੀ ਕਰਤਾ ਹੈ?
ਹਾਂ, ਬਰੋਡ ਡੈਡ ਹੈ।
ਕਾਰਨਾਂ ਦਾ ਪਤਾ ਲੱਗਿਆ ਸਰ ਇਹਦਾ?
ਦੇਖੋ, ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ।
ਓਕੇ ਓਕੇ ਤੇ ਸਰ, ਜਿਹੜੇ ਅਸਲੇ ਨਾਲ ਚੱਲੀ ਸਰ, ਲਾਇਸੈਂਸੀ ਸੀ, ਉਹਨਾਂ ਦਾ ਆਪਣਾ ਸੀ?
Thank you ਬ੍ਰਦਰ, ਹਜੇ ਇਸ ਗੱਲ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਹਜੇ ਤਾਂ ਉਹਨਾਂ ਦਾ ਸਾਨੂੰ ਆ ਪਤਾ ਲੱਗਿਆ ਤੇ ਅਸੀਂ ਸਵੇਰੇ ਡਾਕਟਰ ਤੋਂ ਪੋਸਟਮਾਰਟਮ ਵੀ ਕਰਾਉਣਾ, ਕਾਜ਼ ਆਫ ਡੈਥ we clear ਕਰਨਾ ਤੇ ਹੋਰ ਸਾਰੀਆਂ ਗੱਲਾਂ ਐਗਜ਼ਾਮਿਨ ਕਰਨੀਆਂ।
Thank you sir.
Thank you.